ਖੇਤਾਂ ਦੇ ਵਿੱਚ ਬਣੀ ਹੋਈ ਸੋਹਣੀ ਕੋਠੀ ਅਤੇ ਉਸ ਦੇ ਅੰਦਰ ਰਹਿੰਦੇ ਇਹ ਬਜ਼ੁਰਗ ਮਾਪਿਓ। ਬੀਤੇ ਦਿਨੀ ਇਹ ਘਰ ਦੇ ਅੰਦਰ ਸੀ। ਇਹਨਾਂ ਦਾ ਫੋਨ ਵੱਜਦਾ ਰਿਹਾ, ਪਰ ਇਹਨਾਂ ਦੇ ਵੱਲੋਂ ਫੋਨ ਨਹੀਂ ਚੱਕਿਆ ਗਿਆ। ਇਸ ਮਗਰੋਂ ਜਿਹੜਾ ਬੰਦਾ ਫੋਨ ਕਰ ਰਿਹਾ ਸੀ, ਉਹ ਇਹਨਾਂ ਦਾ ਪੁੱਤ ਸੀ, ਜਿਸ ਦੇ ਵੱਲੋਂ ਪਿੰਡ ਵਾਲਿਆਂ ਨੂੰ ਕਿਹਾ ਗਿਆ ਕਿ ਜਾ ਕੇ ਉਹਨਾਂ ਦੇ ਘਰ ਦੇਖਿਆ ਜਾਵੇ ਕਿ ਮਾਪਿਓ ਫੋਨ ਦਾ ਜਵਾਬ ਕਿਉਂ ਨਹੀਂ ਦੇ ਰਹੇ। ਇਸ ਮਗਰੋਂ ਪਿੰਡ ਵਾਲੇ ਇਹਨਾਂ ਦੇ ਘਰ ਪਹੁੰਚਦੇ ਨੇ, ਪਰ ਦਰਵਾਜ਼ਾ ਖੜਕਾਉਣ ਤੋਂ ਬਾਅਦ ਵੀ ਕੋਈ ਬਾਹਰ ਨਹੀਂ ਆਉਂਦਾ। ਇਸ ਮਗਰੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਤੇ ਪਿੰਡ ਵਾਲਿਆਂ ਨੇ ਵੀ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਉਹ ਹੈਰਾਨ ਹੋ ਗਏ। ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਨੇੜੇ ਪਿੰਡ ਬਦਿਆਲਾ ਦਾ ਇਹ ਮਾਮਲਾ, ਜਿੱਥੇ ਖੇਤਾਂ ਦੇ ਵਿੱਚ ਬਣੀ ਕੋਠੀ ਦੇ ਵਿੱਚ ਘਰ ਦੇ ਅੰਦਰ ਰਹਿੰਦੇ ਬਜ਼ੁਰਗ ਪਤੀ ਪਤਨੀ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਜਾਣਕਾਰੀ ਇਹ ਮਿਲੀ ਕਿ ਮ੍ਰਿਤਕ ਜੋੜਾ ਪਿੰਡ ਬਦਿਆਲਾ ਤੋਂ ਚੌਂਕੇ ਸੜਕ ਦੇ ਖੇਤਾਂ ਦੇ ਵਿੱਚ ਰਹਿੰਦਾ ਸੀ। ਮ੍ਰਿਤਕਾਂ ਦੀ ਪਛਾਣ ਗਿਆਸ ਸਿੰਘ ਉਮਰ 66 ਸਾਲ ਪੁੱਤਰ ਕਰਨੈਲ ਸਿੰਘ ਅਤੇ ਅਮਰਜੀਤ ਕੌਰ ਪਤਨੀ ਗਿਆਸ ਸਿੰਘ ਉਮਰ 62 ਸਾਲ ਦੇ ਰੂਪ ਦੇ ਵਜੋਂ ਕੀਤੀ ਗਈ। ਜਾਣਕਾਰੀ ਦਿੰਦਿਆਂ ਐਸਪੀਡੀ ਨਰਿੰਦਰ ਸਿੰਘ ਨੇ ਦੱਸਿਆ ਕਿ ਇਹ ਘਟਨਾ ਦਾ ਪਤਾ ਉਦੋਂ ਲੱਗਿਆ ਜਦੋਂ ਪਤੀ ਪਤਨੀ ਦੇ ਪੁੱਤਰ ਨੇ ਨਵੀਂ ਦਿੱਲੀ ਤੋਂ ਉਹਨਾਂ ਨੂੰ ਫੋਨ ਕੀਤਾ, ਪਰ ਇਹ ਫੋਨ ਚੱਕਿਆ ਨਹੀਂ ਗਿਆ।
ਮੈਂ ਸੰਦੀਪ ਵਰਮਾ, ਪ੍ਰਧਾਨ ਸਹਾਰਾ ਸਮਾਜ ਸੇਵਾ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਰਾਤ 1 ਵਜੇ ਦੇ ਕਰੀਬ ਥਾਣਾ ਸਦਰ ਚੋਂ ਸਾਨੂੰ ਫੋਨ ਆਇਆ ਕਿ ਪਿੰਡ ਬਦਿਆਲਾ ਤੋਂ ਚੌ ਨੂੰ ਲਿੰਕ ਸੜਕ ਜਾਂਦੀ ਹੈ, ਉੱਥੇ ਖੇਤਾਂ ਦੇ ਵਿੱਚ ਬਣੀ ਹੋਈ ਕੋਠੀ ਦੇ ਵਿੱਚ ਇੱਕ ਬਜ਼ੁਰਗ ਜੋੜੇ ਦਾ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ। ਤਾਂ ਅਸੀਂ ਆਪਣੀਆਂ ਸੰਸਥਾ ਦੀਆਂ ਐਂਬੂਲੈਂਸਾਂ ਲੈ ਕੇ ਘਟਨਾ ਸਥਾਨ ਤੇ ਪਹੁੰਚੇ। ਦੋਨੋਂ ਹੀ ਮ੍ਰਿਤਕ ਦੇਹਾਂ ਨੂੰ ਪੁਲਿਸ ਦੀ ਮੌਜੂਦਗੀ ਦੇ ਵਿੱਚ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ।
ਤਕਰੀਬਨ ਸਾਨੂੰ 7:45 ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਿਆਸ ਸਿੰਘ, ਜੋ ਕਿ ਆਪਣੀ ਘਰਵਾਲੀ ਦੇ ਨਾਲ ਇੱਥੇ ਰਹਿੰਦਾ ਹੈ, ਪਿੰਡ ਬਦਿਆਲਾ ਦੇ ਵਿੱਚ ਬਾਹਰ ਢਾਣੀ ਦੇ ਉੱਪਰ ਘਰ ਹੈ, ਤੇ ਜਿਹੜਾ ਹੈਗਾ ਇਹਨਾਂ ਦੇ ਮਰਡਰ ਸੰਬੰਧੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਜਿਸ ਸੰਬੰਧ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਨੇ, ਇੱਥੇ ਸੀਆਈਏ ਦੀ ਟੀਮਸ ਨੇ, ਡੀਐਸਪੀ ਰਾਮਪੁਰਾ ਫੂਲ, ਐਸਐਚਓ ਸਦਰ ਰਾਮਪੁਰਾ, ਚੌਂਕੀ ਇੰਚਾਰਜ ਚੌਂਕੇ, ਦੋਨੋਂ ਸੀਆਈਏ ਇੰਚਾਰਜ ਤੇ ਅਸੀਂ ਇੱਥੇ ਸਾਰੇ ਆਏ ਹਾਂ। ਤੇ ਇਹਦੇ ਵਿੱਚ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਆਇਆ ਕਿ ਜਿਹੜਾ ਕਿਆਸ ਸਿੰਘ ਹੈ, ਆਪਣੀ ਵਾਈਫ ਅਮਰਜੀਤ ਕੌਰ ਦੇ ਨਾਲ ਇੱਥੇ ਰਹਿੰਦਾ ਸੀਗਾ ਤੇ ਇਹਨਾਂ ਦੀ ਏਜ ਤਕਰੀਬਨ 60-62 ਸਾਲ ਹੈਗੀ ਹੈ। ਤੇ ਅੱਜ ਸ਼ਾਮ ਨੂੰ ਜਦੋਂ ਇਹਨਾਂ ਦੇ ਬੇਟਾ, ਜੋ ਕਿ ਜੌਬ ਕਰਦਾ ਬਾਹਰ ਦਿੱਲੀ ਦੇ ਵਿੱਚ, ਉਹਨਾਂ ਨੇ ਜਦੋਂ ਕਾਲ ਕੀਤੀ ਤੇ ਫੋਨ ਆਪਣਾ ਆਨਸਰ ਨਹੀਂ ਕਰ ਰਹੇ ਸੀਗੇ। ਜਦੋਂ ਉਹਨਾਂ ਨੇ ਇਸ ਸੰਬੰਧੀ ਪੁੱਛ ਪੜਤਾਲ ਕੀਤੀ ਤਾਂ ਫਿਰ ਪਿੰਡ ਵਾਲਿਆਂ ਨੇ ਆ ਕੇ ਦੇਖਿਆ ਤਾਂ ਇਹਨਾਂ ਦਾ ਜਿਹੜਾ ਸੀਗਾ ਬਰੂਟਲੀ ਸ਼ਾਰਪ ਐਜਡ ਵੈਪਨ ਦੇ ਨਾਲ ਦੋਨਾਂ ਦਾ ਕਿਸੇ ਨੇ ਮਰਡਰ ਕਰ ਦਿੱਤਾ ਸੀਗਾ। ਸੋ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇੱਥੇ ਪਹੁੰਚ ਕੇ ਸਾਡੇ ਵੱਲੋਂ ਥਾਣਾ ਸਦਰ ਰਾਮਪੁਰਾ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਮੁਕੱਦਮਾ ਦੀ ਤਫਤੀਸ਼ ਸ਼ੁਰੂ ਕਰ ਰਹੇ ਹਾਂ ਤੇ we will try to ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰ ਲਿਆ ਜਾਵੇ।